ਪਿਛਲੇ ਦਿਨੀਂ ਬਠਿੰਡਾ ਦੇ ਪਥਰਾਲਾ ਵਿਖੇ ਕੁਝ ਜਾਤੀ ਹੰਕਾਰੀ ਧਨਾਢਾਂ ਵੱਲੋਂ ਇੱਕੀ ਸਾਲਾ S C ਨੌਜਵਾਨ ਅੰਗਰੇਜ਼ ਸਿੰਘ ਨੂੰ ਅਣਮਨੁੱਖੀ ਜ਼ਬਰ ਕਰ ਕਤਲ ਕਰ ਦਿੱਤਾ ਗਿਆ ਸੀ। ਬੱਚੇ ਦੇ ਕਾਤਲਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕਰਦਿਆਂ ਅੰਮ੍ਰਿਤਸਰ ਵਿੱਚ ਭੀਮ ਐਕਸ਼ਨ ਕਮੇਟੀ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ ਤੇ ਵਿਛੜੀ ਰੂਹ ਨੂੰ ਸ਼ਰਧਾਂਜਲੀ ਦਿੱਤੀ ਗਈ।
ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਪਿੰਡ ਪਥਰਾਲੇ, ਜ਼ਿਲ੍ਹਾ ਬਠਿੰਡਾ ਦੇ ਵਿੱਚ ਇੱਕ ਮੰਦਭਾਗੀ ਘਟਨਾ ਹੋਈ ਹੈ ਜੀ। ਜਾਤ ਦੇ ਹੰਕਾਰਿਆਂ ਨੇ ਇੱਕ ਉੱਨੀ ਵੀਹ ਸਾਲ ਦਾ ਮੁੰਡਾ ਬਹੁਜਨ ਸਮਾਜ ਦਾ, ਐਸਸੀ ਸਮਾਜ ਦਾ, ਅੰਗਰੇਜ਼ ਸਿੰਘ, ਉਹਨੂੰ ਪਹਿਲਾਂ ਚੋਰੀ ਦੇ ਸ਼ੱਕ 'ਚ ਘਰੋਂ ਘੜੀਸ ਕੇ ਲੈ ਜਾਂਦੇ ਆ। ਉਸ ਤੋਂ ਬਾਅਦ ਉਹਦੇ ਨਾਲ ਅਮਨੁੱਖੀ ਅੱਤਿਆਚਾਰ ਹੁੰਦਾ, ਜ਼ੁਲਮ ਹੁੰਦਾ ਵਾ, ਉਹਦੇ ਗੁਪਤਾਂਗਾਂ ਦੇ ਵਿੱਚ ਡਾਂਗ ਤੱਕ ਪਾਤੀ ਜਾਂਦੀ ਹੈ ਔਰ ਬਾਅਦ 'ਚ ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ ਵਾ। ਔਰ ਉਸ ਰੋਸ਼ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਕੈਂਡਲ ਮਾਰਚ ਕੱਢਿਆ ਗਿਆ ਵਾ ਔਰ ਸਿਰਫ ਉਹਦਾ ਕੈਂਡਲ ਮਾਰਚ ਕੱਢਣ ਦਾ ਇੱਕੋ ਹੀ ਮੋਟਿਵ ਸੀ, ਮੰਤਵ ਸੀ ਕਿ ਆਪਾਂ ਬਹੁਜਨ ਪਰਿਵਾਰ ਜਿਹੜਾ ਸਾਡਾ ਬਠਿੰਡੇ 'ਚ ਹੈਗਾ, ਉਹਨੂੰ ਇਹ ਦੱਸਣਾ ਕਿ ਮਾਝੇ ਦੀ ਇਸ ਧਰਤੀ ਤੋਂ, ਭਗਵਾਨ ਵਾਲਮੀਕ ਤੀਰਥ ਦੀ ਇਸ ਮਹਾਨ ਨਗਰੀ ਤੋਂ, ਗੁਰੂ ਨਗਰੀ ਤੋਂ ਬਹੁਜਨ ਸਮਾਜ, ਐਸਸੀ ਸਮਾਜ ਆਪਾਂ ਨਾਲ ਹੈਗੇ ਆ। ਲੋੜ ਪਏਗੀ ਬਠਿੰਡੇ ਵੀ ਜਾਵਾਂਗੇ। ਬਠਿੰਡੇ 'ਚ ਜਥੇਬੰਦੀਆਂ ਨੇ ਅੱਜ ਪ੍ਰਦਰਸ਼ਨ ਕੀਤਾ ਵਾ ਔਰ ਸਮੂਹ ਜਥੇਬੰਦੀਆਂ ਉੱਥੇ ਇਕੱਠੀਆਂ ਹੋਈਆਂ, ਵੱਡੇ ਵੱਡੇ ਜਿਹੜੇ ਬਹੁਜਨ ਸਮਾਜ ਦੇ ਲੀਡਰ ਨੇ ਉਹ ਇਕੱਠੇ ਹੋਏ, ਦਿਲੋਂ ਧੰਨਵਾਦ ਆ ਉਹਨਾਂ ਦਾ। ਪਰ ਇਹ ਕਹਿਣਾ ਚਾਹਾਂਗੇ ਕਿ ਕੀ ਇਸ ਸੂਬੇ ਦੇ ਵਿੱਚ ਤਾਲਿਬਾਨ ਰਾਜ ਹੈਗਾ? ਕੀ ਇਸ ਸੂਬੇ ਦੇ ਵਿੱਚ ਜਾਤ ਦੇ ਹੰਕਾਰਿਆਂ ਨੇ, ਘੜੰਮ ਚੌਧਰੀਆਂ ਨੇ, ਜਿਨ੍ਹਾਂ ਦੀ ਧੌਣ 'ਚ ਜਾਤ ਪਾਤ ਦਾ ਕਿੱਲਾ ਹੈਗਾ, ਕੀ ਉਹਨਾਂ ਨੇ ਕਾਨੂੰਨ ਨੂੰ ਆਪਣੀ ਜੇਬ 'ਚ ਸਮਝਿਆ ਪਿਆ ਵਾ? ਥਾਣਾ ਕਚਹਿਰੀਆਂ ਇਸ ਮੁਲਕ ਦੇ ਵਿੱਚ, ਇਸ ਸੂਬੇ ਦੇ ਵਿੱਚ ਕੀ ਹੈਗੀਆਂ ਨਹੀਂ ਆ? ਚੋਰੀ ਦਾ ਸ਼ੱਕ ਤੁਸੀਂ ਕਰਦੇ ਜੇ ਔਰ ਉਹ ਵੀ ਉਦੋਂ ਕੰਪਲੇਂਟ ਕਰਦੇ ਜੇ ਜਦੋਂ ਬੰਦੇ ਨੂੰ ਅਧਮਰਾ ਕਰਕੇ, ਮਰਾ ਕਰਕੇ ਸੁੱਟ ਦਿੰਦੇ ਜੇ। ਔਰ ਇਹ ਅੱਤਿਆਚਾਰ ਕਦੋਂ ਤੱਕ ਹੁੰਦਾ ਰਹੂਗਾ? ਡਾਕਟਰ ਪੰਪੋਸ਼ ਤੋਂ ਚੱਲਦਾ ਹੋਇਆ ਸਿਲਸਿਲਾ ਲਗਾਤਾਰ ਮੰਦਭਾਗਾ ਅੱਗੇ ਤੁਰ ਰਿਹਾ ਵਾ। ਕਿਤੇ ਤੇ ਲਾਈਨ ਖਿੱਚਣੀ ਪਏਗੀ, ਕਿਤੇ ਤੇ ਲਾਈਨ ਡਰਾ ਕਰਨੀ ਪਏਗੀ ਕਿ ਇਨਫ is enough. ਹੁਣ ਸਹਿਣਸ਼ੀਲਤਾ ਜਿਹੜੀ ਹੈ ਸਾਡੀ ਖਤਮ ਹੋ ਰਹੀ ਹੈ। ਸੰਵਿਧਾਨ 'ਚ ਵਿਸ਼ਵਾਸ ਕਰਦੇ ਹਾਂ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਜਿਹੜੇ ਮਨੂਵਾਦੀ ਨੇ, ਘੜੰਮ ਚੌਧਰੀ, ਜਾਤ ਦੇ ਹੰਕਾਰੇ, ਇਹ ਸਮਝਣ ਕਿ ਆਪਾਂ ਆਪਣੇ ਧੀ ਪੁੱਤ ਦੀਆਂ ਲਾਸ਼ਾਂ ਇੱਦਾਂ ਹੀ ਢੋਂਦੇ ਰਵਾਂਗੇ। ਕਿਤੇ ਇੱਕ ਦਿਨ ਤੇ ਸਾਨੂੰ ਜਥੇਬੰਦੀਆਂ ਨੂੰ ਇਕੱਠੇ ਹੋਣਾ ਪਏਗਾ, ਇਹ ਜਵਾਬ ਜਿਹੜਾ ਢੁਕਵਾਂ ਇਹਨਾਂ ਮਨੂਵਾਦੀਆਂ ਨੂੰ ਦੇਣਾ ਪਏਗਾ। ਅੱਜ ਕੈਂਡਲ ਮਾਰਚ ਹੈਗਾ, ਜੇ ਲੋੜ ਕੈਂਡਲ ਮਾਰਚ ਤੋਂ ਅੱਗੇ ਵੱਧ ਕੇ ਪਏਗੀ ਤੇ ਉਹ ਵੀ ਜਵਾਬ ਦਿੱਤਾ ਜਾਏਗਾ। ਬਾਰ-ਬਾਰ ਬੇਨਤੀ ਕਰਾਂਗੇ, ਸੰਵਿਧਾਨ 'ਚ ਵਿਸ਼ਵਾਸ ਕਰਦੇ ਹਾਂ ਪਰ ਐਸੀ ਮਿੱਟੀ ਤੋਂ ਨਿਕਲੇ ਹਾਂ, ਬਾਬਾ ਜੀਵਨ ਸਿੰਘ ਜੀ ਦੇ ਬੱਚੇ ਹਾਂ ਔਰ ਬਾਰ-ਬਾਰ ਬੇਨਤੀ ਕਰਾਂਗੇ ਉਹਨਾਂ ਕੰਮਾਂ ਲਈ ਨਾ ਮਜਬੂਰ ਕਰੋ। ਜੇ ਥਾਣੇ ਕਚਹਿਰੀਆਂ 'ਚ ਤੁਹਾਡਾ ਵਿਸ਼ਵਾਸ ਨਹੀਂ ਹੈਗਾ, ਜਿਸ ਦਿਨ ਕੌਮ ਦਾ ਵਿਸ਼ਵਾਸ ਉੱਠੇਗਾ ਤੇ ਫਿਰ ਤੁਹਾਨੂੰ ਲੁਕਣਾ ਜਿਹੜਾ ਮੁਸ਼ਕਲ ਹੋ ਜਾਏਗਾ। ਪਰ ਆਪਾਂ ਚਾਹੁੰਦੇ ਨਹੀਂ ਹਾਂ, ਸੰਵਿਧਾਨ 'ਚ ਵਿਸ਼ਵਾਸ ਕਰਦੇ ਹਾਂ ਔਰ ਇਹਦੇ 'ਚ ਵੀ ਇਹ ਕਵਾਂਗੇ ਕਿ ਪਹਿਲਾਂ ਮਾਂ ਪਿਓ ਨੂੰ ਰੁਲਣਾ ਪਿਆ ਸੜਕਾਂ 'ਤੇ ਪਰਚਾ ਕਰਨ ਲਈ, ਮਰਡਰ ਕੇਸ ਦੇ ਵਿੱਚ ਵੀ ਪਰਚਾ ਕਰਨ ਲਈ ਸੜਕਾਂ 'ਤੇ ਰੁਲਣਾ ਪੈਂਦਾ ਵਾ ਔਰ ਉਸ ਤੋਂ ਬਾਅਦ ਗ੍ਰਿਫਤਾਰੀਆਂ ਨਹੀਂ ਹੁੰਦੀਆਂ। ਇਹ ਕਿਸ ਤਰੀਕੇ ਦਾ ਸਿਸਟਮ ਇਸ ਜਗ੍ਹਾ 'ਤੇ ਸਥਾਪਿਤ ਹੋ ਚੁੱਕਾ? ਖਾਸ ਤੌਰ 'ਤੇ ਪਿਛਲੇ ਸਵਾ ਇੱਕ ਸਾਲ ਤੋਂ ਇੱਥੇ ਇੱਕ ਮਨੂਵਾਦ ਦਾ ਪੂਰੇ ਦਾ ਪੂਰਾ ਨਿਜ਼ਾਮ ਜਿਹੜਾ ਵਾ ਸਥਾਪਿਤ ਹੋ ਚੁੱਕਾ ਔਰ ਦਲਿਤ ਸਮਾਜ ਨੂੰ, ਆਪਣੇ ਐਸੀ ਸਮਾਜ ਨੂੰ, ਬਹੁਜਨ ਸਮਾਜ ਨੂੰ ਹਰ ਚੀਜ਼ ਲਈ ਸੜਕ ਤੇ ਆਉਣਾ ਪੈਂਦਾ ਵਾ। ਇਹ ਸਿਲਸਿਲਾ ਲਗਾਤਾਰ ਜਾਰੀ ਹੈ। ਖਾਸ ਤੌਰ ਤੇ ਇੱਕ ਐਸੀ ਨਿਜ਼ਾਮ ਇੱਥੇ ਆ ਚੁੱਕਾ ਜਿਹੜਾ ਬਾਬਾ ਸਾਹਿਬ ਦੀਆਂ ਫੋਟੋਆਂ ਤੇ ਦੀਵਾਰਾਂ ਤੇ ਲਾਉਂਦਾ ਵਾ ਆਪਣੇ, ਪਰ ਜਿਹੜਾ ਬਹੁਜਨ ਲਈ ਉਹਦਾ ਨਜ਼ਰੀਆ ਹੈਗਾ ਇੱਕ ਸਾਲ ਤੋਂ ਉਹ ਤੁਸੀਂ ਸਾਰਿਆਂ ਨੇ ਵੇਖ ਚੁੱਕਾ। ਪਰ ਗੱਲ ਜਿਹੜੀ ਸ਼ੋਰਟ 'ਚ ਇਹ ਰੱਖਾਂਗਾ ਕਿ ਪਿੰਡ ਪਥਰਾਲਾ ਬਠਿੰਡੇ ਦੇ ਵਿੱਚ ਜਿਹੜੇ ਅਮਨੁੱਖੀ ਅਤਿਆਚਾਰ ਹੋਇਆ ਬਹੁਜਨ ਸਮਾਜ ਤੇ, ਉਹਦੇ ਤੇ ਸਮਾਜ ਚੁੱਪ ਨਹੀਂ ਰਹੇਗਾ, ਸਮਾਜ ਵੱਡਾ ਸੰਘਰਸ਼ ਵਿੱਢੇਗਾ। ਔਰ ਮਾਝੇ ਤੋਂ ਆਪਾਂ ਆਵਾਜ਼ ਆਪਣੇ ਪਰਿਵਾਰ ਨੂੰ ਇਹ ਦੇਣਾ ਚਾਹੁੰਦੇ ਹਾਂ ਕਿ ਤੁਹਾਡੇ ਨਾਲ ਖੜ੍ਹੇ ਹਾਂ ਤੇ ਜਿਹੜੀ ਜਥੇਬੰਦੀਆਂ ਉੱਥੇ ਪਹੁੰਚੀਆਂ, ਉਹ ਜਦੋਂ ਕਾਲ ਦੇਣਗੀਆਂ ਉੱਥੇ ਪਿੰਡ ਪਥਰਾਲੇ ਵੀ ਪਹੁੰਚਾਂਗੇ, ਬਠਿੰਡੇ ਵੀ ਪਹੁੰਚਾਂਗੇ। ਮਾਲਵੇ ਦੇ ਵਿੱਚ ਮਨੂਵਾਦ ਦੀ ਹਵਾ ਜ਼ਹਿਰੀਲੀ ਜਿਹੜੀ ਹੈ, ਇਹਨੂੰ ਬੰਦ ਕਰਾਂਗੇ। ਜੈ ਭੀਮ, ਜੈ ਸੰਵਿਧਾਨ।
ਬਹੁਜਨ ਸਮਾਜ ਤੋਂ ਪੱਤਰਕਾਰ ਸਤਨਾਮ ਸਿੰਘ ਦੀ ਰਿਪੋਰਟ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।